ਤੇ ਜਦੋਂ ਤੱਕ ਸਰੀਰ ਦੇ ਵਿੱਚ ਜਿੰਦ ਹੈ, ਉਦੋਂ ਤੱਕ ਹੀ ਅਸੀਂ ਪਰਮਾਤਮਾ ਦਾ ਆਰਾਧਨ ਕਰ ਸਕਦੇ ਹਾਂ, ਬਾਅਦ ਵਿੱਚ ਇਹ ਮਿੱਟੀ ਹੈ। ਜਿੰਦ ਹੋਵੇਗੀ ਤੇ ਅਸੀਂ ਸੁਣ ਸਕਦੇ ਹਾਂ, ਜੇ ਅੰਦਰ ਆਤਮਾ ਜੀਵਤ ਹੈ ਤੇ ਫਿਰ ਅਸੀਂ ਬੋਲ ਸਕਦੇ ਹਾਂ, ਸਮਝ ਸਕਦੇ ਹਾਂ, ਸਮਝਾ ਸਕਦੇ ਹਾਂ, ਤੁਰ ਫਿਰ ਸਕਦੇ ਹਾਂ, ਇੱਥੋਂ ਚੱਲ ਕੇ ਉੱਥੇ ਕਿਤੇ ਵੀ ਜਾ ਸਕਦੇ ਦੁਨੀਆ ਦੇ ਕੋਨੇ ਵਿੱਚ, ਜੇ ਅੰਦਰ ਆਤਮਾ। ਹੁਣ ਜਿਹਦੇ ਅੰਦਰ ਜਾਨ ਹੈ, ਜਿੰਦ ਹੈ, ਜਿਹੜਾ ਸੰਸਾਰਿਕ ਤੌਰ ਤੇ ਜੀ ਰਿਹਾ ਏ, ਇੱਕ ਹੈ ਤਨ ਕਰਕੇ ਜੀਣਾ, ਇੱਕ ਕੇਵਲ ਤਨ ਕਰਕੇ ਜੀਂਦੇ ਨੇ, ਮਨ ਮਰਿਆ, ਮਨ ਮਰਿਆ। ਜਦੋਂ ਮਨ ਮਰ ਜਾਵੇ, ਹੁਣ ਮਨ ਦਾ ਮਰਨਾ ਵੀ ਕਈ ਤਰ੍ਹਾਂ ਦਾ। ਹੁਣ ਮਨ ਜਿਹੜਾ ਹੈ ਮਹਾਰਾਜ ਕਹਿੰਦੇ ਜੇ ਤੇ ਇਹਨੂੰ ਗੁਰਬਾਣੀ ਦੇ ਅਨੁਸਾਰ ਹੀ ਮਾਰ ਲਵੇਂਗਾ ਨਾ, ਸ਼ਬਦੇ ਮਰਹਿ ਫਿਰ ਜੀਵੈ ਸਦ ਹੀ, ਤਾਂ ਫਿਰ ਮਰਨ ਨਾ ਹੋਈ। ਜਿਹੜਾ ਸ਼ਬਦ ਵਿੱਚ ਜਿਹਦਾ ਮਨ ਮਰ ਗਿਆ, ਉਹ ਦੁਬਾਰਾ ਕਦੀ ਜਨਮ ਮਰਨ ਦੇ ਚੱਕਰਾਂ 'ਚ ਨਹੀਂ ਆਉਂਦਾ।